ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਕੁੰਭ ਦਾ ਮੇਲਾ ਬਾਰਾਂ ਸਾਲਾਂ ਬਾਅਦ ਆਉਂਦਾ ਹੈ ਤੇ ਅਰਧ ਕੁੰਭ ਦਾ ਮੇਲਾ ਜਿਹੜਾ ਉਹ ਛੇ ਸਾਲ ਬਾਅਦ ਆਉਂਦਾ ਹੈ। ਸਰਦੂਲਗੜ੍ਹ ਦੀ ਨਗਰ ਪੰਚਾਇਤ ਦੀਆਂ ਚੋਣਾਂ ਲਗਭਗ ਕੁੰਭ ਦੇ ਮੇਲੇ ਵਾਲੀ ਗੱਲ ਹੋ ਗਈ ਸੀ। ਨਾ ਤਾਂ ਇਹ ਪਿੱਛੇ ਲੰਘੀ ਕਾਂਗਰਸ ਦੀ ਸਰਕਾਰ ਚੋਣਾਂ ਕਰਾ ਸਕੀ ਤੇ ਮੌਜੂਦਾ ਸਰਕਾਰ ਵੀ ਸੁਪਰੀਮ ਕੋਰਟ ਤੱਕ ਇਹਨਾਂ ਵੋਟਾਂ ਨੂੰ ਰੋਕਣ ਵਾਸਤੇ ਗਈ। ਕੋਰਟਾਂ ਨੇ ਬਹੁਤ ਪ੍ਰੈਸ਼ਰ ਪਾ ਕੇ ਇਹ ਚੋਣਾਂ ਕਰਵਾਈਆਂ ਨੇ। ਇਹ ਲੋਕਤੰਤਰ ਦਾ ਮੇਲਾ ਹੈ, ਲੋਕਾਂ ਨੇ ਆਪਣੀ ਮਰਜ਼ੀ ਦੇ ਨਾਲ ਉਮੀਦਵਾਰ ਚੁਣਨੇ ਹੁੰਦੇ ਆ। ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਖੜੇ ਕੀਤੇ ਹੈ ਤੇ ਇਹ ਫੈਸਲਾ ਲੋਕਾਂ ਦੇ ਹੱਥ ਹੈ ਕਿ ਉਹ ਕਿਸ ਵਿਚਾਰਧਾਰਾ ਨੂੰ, ਕਿਸ ਸੋਚ ਨੂੰ, ਕਿਸ ਕੰਮ ਕਰਨ ਵਾਲੇ ਬੰਦੇ ਨੂੰ ਵੋਟ ਪਾਉਂਦੇ ਆ। ਅੱਜ ਮੈਂ ਸਾਰੇ ਉਮੀਦਵਾਰਾਂ ਨੂੰ ਆਪਣੇ ਵੱਲੋਂ ਸ਼ੁਭ ਇੱਛਾਵਾਂ ਦਿੰਦਾ ਤੇ ਨਾਲ ਹੀ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਭਾਈਚਾਰਕ ਸਾਂਝ ਤੇ ਆਪਣਾ ਇਤਫਾਕ ਬਣਾ ਕੇ ਰੱਖਣਾ ਹੈ। ਲੋਕਤੰਤਰ ਦੀ ਜਿੱਤ ਹੋਣੀ ਚਾਹੀਦੀ ਹੈ, ਚਾਹੇ ਕਿਸੇ ਪਾਰਟੀ ਦਾ ਉਮੀਦਵਾਰ ਜਿੱਤੇ। ਪਰ ਆਪਾਂ ਇੱਕ ਚੀਜ਼ ਦੀ ਪਰਖ ਕਰਨੀ ਹੈ ਕਿ ਵੋਟ ਪਾਉਣੀ ਕਿਸ ਚੀਜ਼ ਨੂੰ ਹੈ। ਵੋਟ ਪਾਉਣੀ ਹੈ ਅਸੀਂ ਜਿਹੜੇ ਲੋਕਾਂ ਨੇ ਸਾਨੂੰ, ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਪਾਰਟੀਆਂ ਨੇ ਸਾਨੂੰ ਸਾਡੀਆਂ ਮੁੱਢਲੀਆਂ ਸਹੂਲਤਾਂ ਦਿੱਤੀਆਂ ਨੇ। ਸਰਕੂ ਸਰਦਾਰ ਸਰਦੂਲਗੜ੍ਹ ਦੇ ਜਿਹੜੇ ਸਕੂਲ ਹੈ ਉਹ ਕਿਹਨੇ ਅਪਗ੍ਰੇਡ ਕਰਾਏ ਨੇ, ਸਰਦੂਲਗੜ੍ਹ ਦਾ ਹਸਪਤਾਲ ਕਿਸ ਨੇ ਬਣਾਇਆ, ਸਰਦੂਲਗੜ੍ਹ ਦੀ ਨਗਰ ਪੰਚਾਇਤ ਕਿਸ ਨੇ ਬਣਾਈ ਹੈ, ਕੱਲੀ ਕੱਲੀ ਗਲੀ ਦੇ ਵਿੱਚ ਸੀਵਰੇਜ ਕਿਸ ਨੇ ਪਹੁੰਚਾਇਆ, ਕੱਲੀ ਕੱਲੀ ਜਿਹੜੀ ਪੱਕੀ ਗਲੀ ਜਿਹਦੇ 'ਚ ਟਾਈਲਾਂ ਲੱਗੀਆਂ ਉਹ ਕਿਸ ਨੇ ਬਣਾਈਆਂ, ਉਹ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਵਾਰਡਾਂ ਦੇ ਵਿੱਚ ਚੋਣ ਨਿਸ਼ਾਨ ਤੱਕੜੀ ਤੇ ਉਮੀਦਵਾਰ ਖੜੇ ਕੀਤੇ ਆ। ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ, ਜਿਹੜੇ ਲੋਕ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਪਿਆਰ ਕਰਦੇ ਆ, ਜਿਹੜੇ ਲੋਕ ਸਰਦਾਰ ਦਿਲਰਾਜ ਸਿੰਘ ਭੂੰਦੜ ਨੂੰ ਪਿਆਰ ਕਰਦੇ ਆ ਤੇ ਉਹਨਾਂ ਦੀ ਜਥੇਬੰਦੀ ਨੂੰ ਪਿਆਰ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਸੰਬੰਧ ਰੱਖਦੇ ਆ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹ ਵੋਟ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਸਿੰਬਲ ਨੂੰ, ਤੱਕੜੀ ਨੂੰ ਆਪਾਂ ਨੇ ਪਾਉਣੀ ਹੈ। ਆਪਾਂ ਜਿਹੜੀ ਆਪਣੀ ਪਾਰਟੀ ਦੇ ਲੀਡਰ ਦਾ ਕੱਦ, ਆਪਣੀ ਪਾਰਟੀ ਦਾ ਜਿਹੜਾ ਕੱਦ ਹੈ ਉਹ ਉੱਚਾ ਕਰਨਾ ਹੈ। ਮੈਂ ਨਾਲ ਹੀ ਇੱਕ ਗੱਲ ਹੋਰ ਕਹਿਣੀ ਚਾਹਣਾ ਕਿ ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਗੱਪ ਮਾਰਨ ਵੇਲੇ ਬਿਲਕੁਲ ਹੀ ਹਿਚਕਚਾਉਂਦੇ ਨਹੀਂ ਹੈਗੇ। ਮੈਂ ਇੱਕ ਤੁਹਾਡੇ ਇਸ ਸੋਸ਼ਲ ਮੀਡੀਆ ਤੇ ਕਹਿਣਾ, ਕੱਲ ਨੂੰ ਕਾਗਜ਼ ਚੱਕੇ ਚੱਕੇ ਜਾਣਾ, ਮੈਂ ਅੱਜ ਕਹਿਣਾ, ਕੱਲ ਤੱਕ ਮੇਰੇ ਕੋਲ ਡਾਟਾ ਲੈ ਕੇ ਆ ਜਾਓ। ਜੇ ਪਚੱਤਰ ਪਰਸੈਂਟ ਦਾ ਕੰਮ ਅਕਾਲੀ ਦਲ ਨੇ ਨਾ ਕਰਾਇਆ ਹੋਵੇ ਤਾਂ ਅਸੀਂ ਸਾਰੇ ਬੰਦਿਆਂ ਦੇ ਕਾਗਜ਼ ਵਾਪਸ ਲੈ ਲਾਂਗੇ। ਪਿਛਲੇ ਅੱਠ ਸਾਲਾਂ ਦੇ ਵਿੱਚ ਦੋਨੇ ਸਰਕਾਰਾਂ ਰਲ ਕੇ ਸਾਡੇ ਮੁਕਾਬਲੇ ਪੱਚੀ ਪਰਸੈਂਟ ਕੰਮ ਨਹੀਂ ਕਰ ਸਕੀਆਂ। ਇਹ ਸ਼ਹਿਰ ਵਾਲੇ ਬੰਦੇ ਦੇਖ ਲਓ। ਜੇ ਤਾਂ ਵੋਟਾਂ ਆਪਾਂ ਜਿੱਦ ਖਿਦੀ ਨੂੰ ਪਾਉਣੀਆਂ ਫਿਰ ਆਪਾਂ ਜਿੱਥੇ ਮਰਜ਼ੀ ਪਾਈ ਚੱਲੀਏ, ਪਰ ਜੇ ਅਸੀਂ ਵਿਕਾਸ ਨੂੰ ਪਾਉਣੀ ਹੈ, ਮੁੱਢਲੀਆਂ ਸਹੂਲਤਾਂ ਨੂੰ ਪਾਉਣੀ ਹੈ, ਸਤਿਕਾਰ ਨੂੰ ਪਾਉਣੀ ਹੈ, ਰਾਜਨੀਤਿਕ ਕੱਦ ਨੂੰ ਪਾਉਣੀ ਹੈ, ਤਾਂ ਤੁਸੀਂ ਇਹ ਨਾ ਦੇਖੋ ਕਿ ਤੁਹਾਡੇ ਵਾਰਡ ਦੇ ਵਿੱਚ ਉਮੀਦਵਾਰ ਕੌਣ ਖੜਾ ਹੈ। ਜਦੋਂ ਉਹਦੇ ਕੋਲ ਸਿੰਬਲ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਖੜੇ ਨੇ, ਸਰਦਾਰ ਬਲਵਿੰਦਰ ਸਿੰਘ ਭੂੰਦੜ ਖੜੇ ਨੇ, ਬਾਈ ਦਿਲਰਾਜ ਸਿੰਘ ਭੂੰਦੜ ਖੜਾ। ਆਪਾਂ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਨੂੰ ਕਾਮਯਾਬ ਕਰਨਾ ਹੈ। ਔਰ ਸ਼ਹਿਰ ਵਾਸੀਆਂ ਨੂੰ ਮੈਂ ਦੁਬਾਰਾ ਬੇਨਤੀ ਕਰਦਾ ਕਿ ਫੈਸਲਾ ਤੁਹਾਡੇ ਹੱਥ ਹੈ।
ਆਪਣਾ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ, ਇਤਫਾਕ ਬਣਾ ਕੇ ਰੱਖਣਾ ਹੈ। ਕਿਸੇ ਤਰ੍ਹਾਂ ਦਾ ਹੱਲਾ ਗੁੱਲਾ ਇਸ ਇਲੈਕਸ਼ਨ ਦੇ ਵਿੱਚ ਕਰਨਾ ਨਹੀਂ। ਵੋਟਾਂ ਲੇਟ ਕਿਉਂ ਹੋਈਆਂ ਨੇ, ਵਾਰਡਬੰਦੀਆਂ ਗਲਤ ਕਿਵੇਂ ਹੋਈਆਂ ਨੇ, ਜਿਹੜੇ ਇਹਨਾਂ ਨੇ ਵਾਰਡਾਂ ਦੇ ਨੰਬਰ ਬਦਲੇ ਨੇ, ਇਹਨਾਂ ਦਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨੁਕਸਾਨ ਹੋਣਾ ਹੈ, ਇਹ ਮੈਂ ਬਾਅਦ ਵਿੱਚ ਦੱਸੂਗਾ। ਅੱਜ ਮੈਂ ਸਿਰਫ ਤੁਹਾਨੂੰ ਸ਼ੁਭ ਇੱਛਾਵਾਂ ਦੇਣ ਵਾਸਤੇ ਇਹ ਵੀਡੀਓ ਬਣਾ ਰਿਹਾ ਸੀਗਾ। ਮੇਰੇ ਵੱਲੋਂ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਮੈਦਾਨ 'ਚ ਆਉਣ ਵਾਸਤੇ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਕਿਰਪਾ ਕਰੇ, ਹੁਣ ਆਪਾਂ ਲਗਭਗ ਰੋਜ਼ ਇੱਕ ਦੂਜੇ ਦੇ ਰੂਬਰੂ ਹੁੰਦੇ ਰਿਹਾ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।